ਇਹ ਜਨਾਬ ਕਦੇ ਤੁਸੀਂ ਦੇਖਿਆ ਇੱਕ ਦਿਨ ਜੋਲਾ ਚਿੜੀਏ ਦੂਜੇ ਮਰਜਾ ਚਿੜੀਏ ਅੱਜ ਬਹੁਤ ਵਿਜੀਲੈਂਸ ਚੀਫ ਚੰਦਾਜੀ ਬਹੁਤ ਚੰਗਾ ਜੀ ਵਰਿੰਦਰ ਜੀ ਕੀ ਨੌਸੀ ਉਹਨਾਂ ਦੇ ਸਭ ਦੇ ਪਰਕਰਚਕ ਹਨ ਇਹ ਉਹ ਤਾਂ ਫੇਰ ਕੌਣ ਆਗੇ ਪਤਾ ਲੱਗਿਆ ਅੱਜ ਤੱਕ ਜਿਹੜਾ ਵਰਿੰਦਰ ਸਿੰਘ ਜਿਹੜੇ 3 ਸਾਲ ਇਹਨਾਂ ਦੇ ਵਿਜੀਲੈਂਸ ਚੀਫ ਰਹੇ ਜੀਨਾਂ ਤੇ ਸਾਰਿਆਂ ਦੇ ਕੇਸ ਕਰਾਏ ਹਰਦੋਂ ਦਾ ਮੈਂ ਕਾਂਗਰਸ ਚ ਸੀ ਉਹਨਾਂ ਨੂੰ ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ ਉਹ ਇੱਕ ਕਦੇ ਸਰਕਾਰਾਂ ਚ ਆਇਆ ਨਹੀਂ ਅੱਜ ਤੱਕ ਉਹ ਕਿੱਥੇ ਨੇ ਹਵਾ ਚ ਨੇ ਉਦੋਂ ਵੱਦ ਇੱਥੇ ਕੌਣ ਸੀ ਸੀਪੀ ਕੁਲਦੀਪ ਕੁਲਦੀਪ ਚੈਹ ਸਾਹਿਬ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕੋਈ ਕਸਰ ਨਹੀਂ ਛੱਡੀ ਜੋ ਸਰਕਾਰ ਦਾ ਕਰ ਸਕਦੇ ਸੀ ਕੀਤਾ ਜਿਨੂੰ ਪੁੱਠਾ ਟੰਗਣਾ ਹੀ ਪੁੱਠਾ ਟੰਗਦਾ ਸਿੱਧਾ ਟੰਗਣਾ ਹੀ ਸਿੰਗੜਾ ਸਿੱਧਾ ਟੰਗਦਾ ਜਿੱਤੇ ਫਰਉਤੀ ਤੇ ਕੀ ਇਸ ਕਹਿਣਾ ਉਹ ਕਰਤੇ 19-19 ਦਿਨ ਲੋਕਾਂ ਨੂੰ ਜੇਬ 'ਚ ਰੱਖਿਆ ਮੈਂ ਇੱਕ ਦਿਨ ਚੈਲ ਸਾਹਿਬ ਨੂੰ ਫੋਨ ਕੀਤਾ ਚੱਕਿਆ ਨਹੀਂ ਮੈਂ ਕਿਹਾ ਚੈਲ ਸਾਹਿਬ ਫਿਰ ਮੈਂ ਕਿਸੇ ਨੇੜੇ ਦੇ ਨੁਕੀਤੇ ਉਹ ਮੈਂ ਕਿਹਾ ਚੈਲ ਸਾਹਿਬ ਇੰਨੇ ਪਰਚੇ ਤੁਸੀਂ ਕਰ ਲਏ ਸਾਡੇਾਂ ਤੇ ਆ ਮੇਰੇ ਤੇ ਦੋ ਤਿੰਨ ਕੀਤੇ ਇੱਥੇ ਤੁਹਾਨੂੰ ਪਤਾ ਪਹਿਲਾਂ ਇਲੈਕਸ਼ਨਾਂ 'ਚ ਹੋ ਬਈ ਆ ਇੰਨਾ ਕੁਝ ਕਰਨ ਦੇ ਬਜਾਏ ਇੰਨੇ ਝੂਠ ਝੂਠੇ ਪਰਚੇ ਤੁਸੀਂ ਕੀਤੇ ਤਾਂ ਫਿਰ ਵੀ ਜੇ ਹਵਾਚੀ ਰਹਿਣਾ ਸੀ ਤਾਂ ਫਿਰ ਕਾਦੇ ਲਈ ਮੂੰਹ ਕਾਲਾ ਕਰਾਉਣਾ ਸੀ ਇੰਨਾ ਕੁਝ ਕਰਕੇ ਵੀ ਤੁਸੀਂ ਹਵਾ 'ਚ ਅੱਜ ਗੁਲਦੀਪ ਚਾਹਲ ਸਾਹਿਬ ਨੂੰ ਪੁੱਛੋ ਇੱਥੇ ਕਿੱਡੇ-ਕਿੱਡੇ ਸ਼ੇਰ ਕੈਂਚੀਆਂ ਲੱਗੀਆਂ ਏ ਜਦੋਂ ਵਰਦੀ ਪਾਈ ਹੁੰਦੀ ਆ ਦੇਖਿਓ ਤਾਂ ਕਿੰਨੀਆਂ ਕਿੰਨੇ ਮੈਡਲ ਲੰਮਕ ਦੇ ਹੁੰਦੇ ਆ ਕਿੰਨੇ ਪਰ ਭਗਵੰਤ ਮਾਨ ਨੇ ਮਿੱਟੀ 'ਚ ਰੋਲ ਤੇ ਸਾਰੇ ਅੱਜ ਅੱਜ ਗੁਲਦੀਪ ਚਾਹਲ ਨੂੰ ਇਹ ਨਹੀਂ ਪਤਾ ਵੀ ਮੈਂ ਪੁਲਿਸ ਚ ਨੇ ਕਾਹ ਚਾ ਕਿੱਥੋਂ ਤਨਖਾਹ ਮਿਲਦੀ ਆ ਕਿੱਦੋਂ ਘਰ ਮਿਲਣਾ ਕਿੱਥੋਂ ਗੱਡੀ ਮਿਲਣੀ ਆ ਇਹ ਅੱਜ ਉਹਨਾਂ ਦਾ ਹਾਲ ਇੱਕ ਇੱਥੇ ਡੀਸੀ ਸੀ ਜੋਹਰਵਾਲ ਸਭ ਤੋਂ ਨੇੜੇ ਸੀ ਭਗਵੰਤ ਮਾਨ ਦੇ ਸੰਗਰੂਰ ਚ ਸਭ ਕੰਮ ਕਰਦਾ ਸੀ ਇੱਥੇ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਜੋ ਕੁਝ ਕਰਵਾਇਆ ਜਿਤਾ ਲੀਆਂ ਅੱਜ ਜੋਹਰਵਾਲ ਸਾਹਿਬ ਕਿੱਥੇ ਨੇ ਇਹ ਤਾਂ ਪੁੱਛੋ ਆਈ ਐਸ ਹੈਗੇ ਆ ਜੇ ਨਹੀਂ ਹੈਗੇ ਕਿਹੜੇ ਤਨਖਾਹ ਖਾਤੇ ਚੋਂ ਲੈ ਰਹੇ ਕਿਹੜੀ ਗੱਡੀ ਚੋਂ ਲੈ ਰਹੇ ਹੁਣ ਇਹ ਗੱਲ ਕੀ ਆ ਏ ਮੈਂ چیف سیکرٹری ਸਾਹਿਬ ਨੂੰ ਕਹਿਣਾ ਚਾਹੁੰਦਾ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਤੁਸੀਂ ਤਾਂ ਹੋਸ਼ ਛੁਣਨੇ ਹੋ ਕਿ ਨਹੀਂ ਚਲ ਉਹ ਤਾਂ ਹੋਸ਼ ਨਹੀਂ ਹੁੰਦੇ ਜਦੋਂ ਸੀਐਮ ਸਾਹਿਬ ਦੋ ਆਰਡਰ ਕਰਦੇ ਆ ਸੋਫੀ ਲਵਾ ਲੈਂਦੇ ਸ਼ਰਾਬੀ ਹਟਵਾ ਲੈਂਦੇ ਜਦੋਂ ਹੋਸ਼ ਹੁੰਦੇ ਆ ਡੀਜੀਪੀ ਹੋਰ ਹੁੰਦਾ ਜਦੋਂ ਪਤਾ ਲੰਦਾ ਮੈਂ ਸ਼ਰਾਬੀ ਹੋ ਕੇ ਡੀਜੀਪੀ ਬਦਲ ਦਿੰਦੇ ਉਹ ਤੁਸੀਂ ਤਾਂ ਦੇਖ ਲਓ ਵੀ ਇਹ ਪੁੱਛ ਲਿਆ ਕਰੋ ਉਹਦੇ ਪੀਏ ਤੋ ਜਾਂ ਹੋਰ ਕਿਸੇ ਤੋਂ ਟੈਲੀਫੋਨ ਕਰਕੇ ਵੀ ਹੁਣ ਜਨਾਬ ਕਿਵੇਂ ਨੇ ਹੋਸ਼ 'ਚ ਨੇ ਜਾਂ ਇਸ ਵੇਲੇ ਏਟੀਪੀਐਮ ਨੇ ਇਹ ਹੀ ਐਡਾ ਹਾਲਾਤ ਸਰਕਾਰ ਦੇ ਆ ਯਾਰ ਭੰਡ ਨੇ ਮਾਰਤਾ ਜਦੋਂ ਇਹ ਦੇਖ ਲਓ ਵੀ ਤੁਸੀਂ ਜੇ 8 ਵਜੇ ਤੋਂ ਬਾਅਦ ਤੁਹਾਨੂੰ ਆਰਡਰ ਕਰ ਰਿਹਾ ਇਹ ਬੰਦਾ ਤਾਂ ਤੁਸੀਂ ਉਹਦੇ ਆਰਡਰ ਨਾ ਮੰਨੋ ਕਿਉਂਕਿ ਉਹ ਸੈਂਸਿਟੀ ਹੈ ਨੀਂਗਾ ਉਹ ਆਪਣੇ ਹੋਸ਼ ਗਵਾ ਚੁੱਕਾ ਹੁੰਦਾ ਤੇ ਸਿਰਫ ਜਨਾਬ ਹੱਥ ਚੱਕ ਲਪਟੈਨ ਬਣੇ ਹੋਏ ਆ ਕੀ ਤੁਸੀਂ ਕਰ ਰਹੇ ਹੋ ਮਤਲਬ ਜਿਹੜਾ ਆਈਪੀਐਸ ਹੈਡੇ ਬਡੇ ਨੌ ਰਹੇ ਗੁਰਕੀਰਤ ਕਿਰਪਾਲ ਸਭ ਤੋਂ ਚੰਗੇ ਅਫੀਸਰ ਇੱਕੋ ਅਫਸਰ ਸੀ ਪਾਗੜਾ ਇੱਕੋ ਆਈਏ ਆਫੀਸਰ ਸੀ ਪਾਗੜਾ ਹੋਮ ਸੈਕਟਰੀ ਸਭ ਸਰਕਾਰਾਂ ਚ ਸਟਾਪ ਦੇ ਰਿਹਾ ਅੱਜ ਗੁਰਕੀਰਤ ਕਿਰਪਾਲ ਨੂੰ ਇਹ ਨਹੀਂ ਪਤਾ ਕਿ ਮੈਂ ਤਨਖਾਹ ਕਿੱਥੋਂ ਲੈਣੀ ਆ ਮੈਂ ਗੱਡੀ ਕਿੱਥੋਂ ਲੈਣੀ ਆ ਘਰ ਕਿੱਥੋਂ ਹਵਾ ਚ ਹੋਰ ਮੈਂ ਕਿੰਨੀ ਲਿਸਟ ਆ ਜਿਹੜੀ ਨੌ ਨਿਹਾਲ ਸਿੰਘ ਤੋਂ ਸ਼ੁਰੂ ਹੋ ਕੇ ਪਤਾ ਹੀ ਨਹੀਂ ਕਿੱਥੇ ਕਿੱਥੇ ਸਿਰਫ ਗੱਲ ਕੀ ਆ ਇਹ ਅਫੀਸਰ ਸਾਹਿਬਾਨਾਂ ਨੂੰ ਵੀ ਮੈਂ ਕਹਿਣਾ ਚਾਹਣਾ ਇਹ ਨਾ ਤੁਸੀਂ ਝੂਠੇ ਵਾਦੇ ਕਰਿਆ ਕਰੋ ਲੱਗਣ ਵੇਲੇ ਤੁਸੀਂ ਵਾਦੇ ਕਰ ਲੈਨੇ ਹੋ ਮੈਂ ਚੱਕ ਲਿਆ ਹਾਂ ਬਿੱਟੂ ਨੂੰ ਮੈਂ ਚੱਕ ਲਿਆ ਹਾਂ ਮਜੀਠੀਏ ਨੂੰ ਮੈਂ ਚੱਕ ਲਿਆ ਹਾਂ ਪ੍ਰਗਟ ਸਿੰਘ ਨੂੰ ਚੱਕ ਲਿਆਵਾਂਗੇ ਆਸ਼ੂ ਨੂੰ ਇਹ ਕੰਮ ਇਹ ਨਹੀਂ ਹੁੰਦਾ ਹੁੰਦਾ ਕਾਨੂੰਨ ਵੀ ਕੋਈ ਚੀਜ਼ ਆ ਜਦੋਂ ਤੁਸੀਂ ਆਹ ਅਹੁਦੇ ਲੈ ਲੈਨੇ ਹੋ ਦੂਜਿਆਂ ਤੋਂ ਲੱਗ ਜਾਂਦੇ ਹੋ ਚੱਕੋਗੇ ਕਿਵੇਂ ਤੁਹਾਡੇ ਤੇ ਕੋਰਟ ਨਹੀਂ ਬੈਠਾ ਤੁਹਾਨੂੰ ਹੋਰ ਨੰਗੇ ਕਰਨ ਵਾਲਾ মিডিਆ ਨਹੀਂ ਬੈਠਾ ਫਿਰ ਉਹ ਤੁਹਾਨੂੰ ਜਦੋਂ ਤੁਸੀਂ ਝੂਠੇ ਵਾਦੇ ਜਦੋਂ ਦੇ ਤੁਹਤੋਂ ਪੂਰੇ ਨਹੀਂ ਹੁੰਦੇ ਫਿਰ ਉਹ ਏਟਪੀਆਂ ਬਾਕੇ ਤੁਹਾਨੂੰ ਬਦਲ ਦਿੰਦੇ ਇਸ ਕਰਕੇ ਥੋੜੀ ਬਹੁਤੀ ਆਪਣੀ ਪੰਜਾਬ ਦੇ ਆਈਪੀਐਸ ਆਈਐਸ ਅਫਸਰੋ ਯਾਰ ਥੱਲੇ ਫਿਰ ਕੀ ਕਰਨਗੇ ਵਿਚਾਰੇ ਥੱਲੇ ਕੀ ਕਰਨਗੇ ਕੀ ਤੁਹਾਡੇ ਐਮਐਲਏ ਨੇ ਕਰਨਾ ਸ਼ੁਰੂ ਕੀਤਾ ਹੋਇਆ ਕੀ ਤੁਸੀਂ ਗੁੰਡਾ ਰਾਜ ਬਣਾਇਆ ਹੋਇਆ ਤੁਹਾਨੂੰ ਕੋਈ ਪਿੰਡ ਨਹੀਂ ਵੜਨ ਦਿੰਦਾ ਕੋਈ ਕਿਸੇ ਤੁਹਾਨੂੰ ਖੜਨ ਨਹੀਂ ਦਿੰਦਾ ਤੁਹਾਡੇ ਹਾਲਾਤ ਤਾਂ ਦੇਖੋ ਕੀ ਸਰਕਾਰ ਹੋਵੇ ਭਾਈ ਸਾਹਿਬ ਸਰਕਾਰ اپੋਜੀਸ਼ਨ ਚ ਹੋਵੇ ਇਕੱਲ ਅਲੱਗ ਮੰਨਦਾ ਆ ਸਾਡੇ ਨਾਲ ਬੀਜੇਪੀ ਵਾਲੇ ਨਾਲ ਗੱਲ ਹੁੰਦੀ ਸੀ ਮੈਂ ਲੱਗ ਮੰਨਦਾ ਤੁਸੀਂ ਸਾਰੇ ਰਲੇ ਹੋਏ ਸੀ ਅੱਜ ਤਾਂ ਥੋਡੀ ਸਰਕਾਰ ਆ ਸਰਕਾਰ ਦੇ 2 ਸਾਲ ਪਏ ਨੇ ਤੇ ਤੁਹਾਡੇ ਕਿਸੇ ਐਮਐਲਏ ਨੂੰ ਕੋਈ ਕਿਸੇ ਪਿੰਡ ਚ ਥੜੇ ਤਾਂ ਨਹੀਂ ਖੜਨ ਦੇ ਰਿਹਾ ਸੀਐਮ ਜਿਹੜਾ ਉਹ ਲੁੱਕ ਕੇ ਜਾਂਦਾ 26 ਜਨਵਰੀ 15 ਅਗਸਤ ਬਦਲਨੇ ਪੈਂਦੇ ਆ ਦੇਣ ਡਿਵਰਟ ਕਰਦੇ ਆ ਵਰਤਾਰ ਬਾਜਵਾਜੀ ਨੇ ਬਿਆਨ ਦਿੱਤਾ ਕੋਈ ਮੇਰੇ ਕੋਲ ਨੇੜੇ ਨਹੀਂ ਗਏ ਉਹਨਾਂ ਨੂੰ ਗੱਲ ਕਰਤੀ ਇਸ ਤਰੀਕੇ ਨਾਲ ਜਿਹੜਾ ਮਾਹੌਲ ਤੁਸੀਂ ਖਰਾਬ ਕੀਤਾ ਹੋਇਆ ਹੋਸ਼ ਭਗਵੰਤ ਮਾਨ ਸਾਹਿਬ ਆਉਣਾ ਚਾਹੀਦਾ ਨਹੀਂ ਸਾਰਿਆਂ ਨੂੰ ਇਕੱਠਿਓ ਸਾਨੂੰ ਕੋਈ ਡਰ ਨਹੀਂਗਾ ਤੇ ਜਿਹਨੂੰ ਜੇ ਕੋਈ ਸੋਚਦਾ ਵੀ ਮੈਂ ਇਹਦੇ ਨਾਲ ਹੱਥ ਮਲਾ ਕੇ ਤੋ ਫਾਇਦੇ ਚ ਰਹਿ ਜੂਗਾ ਉਹ ਜਮਾ ਨਹੀਂ ਰਿਹਾ ਤੇ ਦੂਜੀ ਗੱਲ ਤੁਸੀਂ ਕੀ ਇਲੈਕਸ਼ਨ ਦੀ ਕੀਤੀ ਲੁਧਿਆਣੇ ਦੀ ਹਾਂਜੀ ਕੀ ਦੱਸੋ ਕੋਈ ਤਿਆਰੀ ਕੀ ਤਿਆਰੀ ਭਗਵੰਤ ਮਾਨ ਦੀ ਆ ਮੈਂ ਇਸ ਤੁਹਾਡੇ ਚੈਨਾ ਮੂਰੇ ਕਹਿ ਦੇਣਾ ਭਗਵੰਤ ਮਾਨ ਸਿਆ ਤਿਆਰ ਹੋ ਜਾ ਜਾਂ ਜਿਹੜਾ ਕੁਝ ਕਰ ਹੁੰਦਾ ਕਰ ਲਾ ਇਹ ਸਿਰਫ ਤੇਰੀ ਤਿਆਰੀ ਆ ਭਗਵੰਤ ਮਾਨ ਸਿਆ ਜਿੱਦਣ ਰਾਜ ਸਭਾ ਦੀ ਸੀਟ ਖਾਲੀ ਹੋਗੀ ਖੁਦਾ ਨਾ ਖਾਸਾ ਤੂੰ ਗਲਤੀ ਕਰ ਲਈ ਜਿਤਾ ਕੇ ਅਰੋੜੇ ਨੂੰ ਕੀ ਨਵਾਂ ਸੰਜੀਵ ਅਰੋੜਾ ਜਿਹੜੇ ਸਤਕਾਰਯੋਗ ਸਾਡੇ ਪੂਰੇ ਇਲੈਕਸ਼ਨ ਲੜ ਰਹੇ ਆ ਜਿੱਦਣ ਜੇ ਜਿੱਤ ਗਿਆ ਉਦਣੀ ਭਗਵੰਤ ਮਾਨ ਦੀ ਕੁਰਸੀ ਸੀਐਮ ਦੀ ਛੱਡ ਕੇ ਰਾਜ ਸਭਾ ਦੀ ਤਿਆਰੀ ਇਹਦੇ ਖਾਤਰ ਕੀਤੀ ਜਾ ਰਹੀ ਹੈ ਵੀ ਇਹਨੂੰ ਪੰਜਾਬ ਚੋਂ ਹੀ ਕਿਵੇਂ ਭੇਜ ਕੇ ਇਹਨੂੰ ਦਿੱਲੀ ਭੇਜਣਾ ਜਦੋਂ ਰਾਜ ਸਭਾ ਚ ਭੇਜਤੇ ਆਪਣੇ ਆਪ ਹੀ ਗਿਆ ਇਸ ਕਰਕੇ ਇਹ ਕਿਸੇ ਲਈ ਤਿਆਰੀ ਨਹੀਂ ਹੋ ਰਹੀ ਇਹ ਸਿਰਫ ਤੇ ਸਿਰਫ ਇਹ ਭਗਵੰਤ ਮਾਨ ਨੂੰ ਪੰਜਾਬ ਦੀ ਚੀ ਮਿਨਿਸਟਰੀ ਤੋਂ ਲਾ ਕੇ ਇਹਦਾ ਡੱਬਾ ਬੰਦ ਕਰਕੇ ਇਹ ਰਾਜ ਸਭਾ ਦੀ ਇਹਨੂੰ ਦੇ ਕੇ ਸੀਟ ਇਹਨੂੰ ਪੰਜਾਬ ਚੋਂ ਕੱਢਣਾ ਹੈ ਇੰਨਾ ਕੰਮ ਆ ਇਹ ਹੁਣ ਪੰਜਾਬ ਦੇ ਲੋਕ ਦੇਖ ਲੈਣ ਵੀ ਜੇ ਭਾਈ ਤੁਸੀਂ ਇਹ ਲੁਟੇਰੇ ਪੰਜਾਬ ਜਿਹੜੇ ਵੜੇ ਹੋਏ ਆ ਕਿਤੇ ਬੈਠਾ ਏ ਸੋਸੋਧਿਆ ਕੱਸੋ ਭਾਈ ਉਹ ਨਾ ਕੀ ਉਹ ਕੀ ਹੈ ਇੱਕ ਐਮਐਲਏ ਵੀ ਹੈ ਨਹੀਂ ਕਿਸ ਤਰੀਕੇ ਨਾਲ ਤੁਸੀਂ ਉਹਨੂੰ ਸਹੂਲਤਾਂ ਦਿੰਦੇ ਹੋ ਉੱਥੇ ਤੁਸੀਂ ਐਮਪੀਆਂ ਦੀਆਂ ਕੋਠੀਆਂ ਕਰਾ ਕੇ ਚਾਰ ਐਮਪੀਆਂ ਨੇ ਕੋਠੀਆਂ ਖਾਲੀ ਕਰਾ ਕੇ ਇਹਨਾਂ ਤੋਂ ਇਹਨਾਂ ਦੇ ਪੀਏ ਵੀ ਕੋਠੀਆਂ ਚ ਐਮਪੀਆਂ ਦੇ ਰੱਖੇ ਹੋਏ ਤੁਸੀਂ ਯਾਰ ਕਮਾਲ ਹੈ ਮੈਂਬਰ ਪਾਰਲੀਮੈਂਟ ਐਟ ਸੀਚੇਵਾਲ ਸਾਹਮਣੇ ਸਤਕਾਰਯੋਗ ਹਸਤੀ ਹੈ ਟੀ ਹਰਪਜਨ ਸਿੰਘ ਨੇ ਐਡੇ ਬੜੇ ਯਾਰ ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਕੇ ਆਪਣੇ ਚਪੜਾਸੀਆਂ ਪੀਏ ਨੂੰ ਦਿੱਤੀਆਂ ਹੋਈਆਂ ਉਹਨਾਂ ਨੇ ਰਹਿ ਕੀ ਗਏ ਉਹਰੇ ਪੰਜਾਬ ਦੀ ਤਾਂ ਇਹ ਰੋਜ਼ ਪੱਗ ਲਾਉਂਦੇ ਆ ਤੇ ਉਰੇ ਆ ਕੇ ਰੋਜ਼ ਤੁਰੇ ਫਿਰਦੇ ਆ ਅਜ ਜਲੂਸ ਕਢਾਤਾ ਪੰਜਾਬ ਦਾ ਜਾਣ ਕੇ ਜਲੂਸ ਕਢਾਇਆ ਭਗਵੰਤ ਮਾਨ ਦਾ ਵੀ ਵਿਹਲਾ ਹੋਵੇ ਉਹਰੇ ਕੋਈ ਰੱਖਦਾ ਹੀ ਨਹੀਂ ਬਾਥਰੂਮਾਂ ਦੇ ਇਕੱਠ ਨੂੰ ਮੈਨੂੰ ਦੱਸੋ ਕਦੀ ਸਰਕਾਰ ਕੋਈ ਰੱਖਦੀ ਆ ਇਹਦੇ ਜਲੂਸ ਕੱਢਣ ਨੂੰ ਰਖਾਇਆ ਸੁਸੋਦੀਏ ਹਰ ਜਗ੍ਹਾ ਪਖਾਨੇ ਲਿਖ ਦਿਓ ਹਰ ਜਗ੍ਹਾ ਬਾਥਰੂਮ ਲਿਖ ਲੈ ਵੀ ਤਮਾਸ਼ਾ ਉਹਰੇ ਕਿੰਗ ਆਫ ਬਾਥਰੂਮਸ ਭਗਵੰਤ ਮਾਨ ਆ ਇਹ ਦੇ ਇਹ ਦੇ ਇਹ ਹਾਲਾਤ ਨੇ ਇਲੈਕਸ਼ਨ ਤਾਂ ਹੁੰਦੀਆਂ ਰਹਿੰਦੀਆਂ ਚਲਦੀਆਂ ਰਹਿੰਦੀਆਂ ਪਰ ਇਹ ਭਗਵੰਤ ਮਾਨ ਦਾ ਬਿਸਤਰਾ ਬੰਨਣ ਨੂੰ ਸੀਐਮ ਹਾਊਸ ਤੋਂ ਤਿਆਰ ਰੱਖ ਲੇ ਜਿੱਦਣ ਇਲੈਕਸ਼ਨ ਡਿਕਲੇਅਰ ਹੋਗੀ ਜੇ ਇਹ ਜਿੱਤ ਗਈ ਸੀ ਤਾਂ ਭਗਵੰਤ ਮਾਨ ਸਾਹਿਬ ਰਾਜ ਸਭਾ ਦੇ ਐਮਪੀ ਹੋ ਕੇ ਪੰਜਾਬ ਤੋਂ ਬਾਹਰ ਜਾਣਗੇ